ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਖੜੇ ਸੀਗੇ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਸੋ ਇਸ ਵਕਤ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਦਾ ਦੁਬਾਰਾ ਕੰਮ ਸ਼ੁਰੂ ਹੋ ਚੁੱਕਿਆ, ਤੁਸੀਂ ਦੇਖਦੇ ਪਏ ਹੋ। ਬਹੁਤ ਸਾਰੇ ਲੋਕਾਂ ਦੇ ਕਮੈਂਟ ਆ ਰਹੇ ਸੀਗੇ ਜਦੋਂ ਮੈਂ ਪਹਿਲਾਂ ਵੀਡੀਓ ਪਾਈ ਸੀ ਕਿ ਨਹੀਂ ਜੀ, ਜਦੋਂ ਸਰਹੰਦ ਦਾ ਸ਼ਹੀਦੀ ਜੋੜ ਮੇਲਾ ਆਉਂਦਾ ਸਿਰਫ ਉਦੋਂ ਦਿਖਾਵਾ ਕਰਦੇ ਨੇ ਤੇ ਉਸ ਤੋਂ ਬਾਅਦ ਕੰਮ ਬੰਦ ਕਰ ਦਿੰਦੇ ਨੇ। ਪਰ ਸਾਧ ਸੰਗਤ ਜੀ, ਆਹ ਲਓ ਫਾਈਨਲੀ ਆ ਦੇਖੋ ਸਾਰਾ ਸਮਾਨ ਉਸੇ ਤਰ੍ਹਾਂ ਟਰੈਕਟਰ ਚੱਲਦੇ ਪਿਆ ਜੀ ਤੇ ਇਹ ਸਾਰੀ ਕਾਰਵਾਈ ਹੁੰਦੀ ਪਈ ਆ, ਸੇਵਾ ਚੱਲਦੀ ਪਈ ਆ ਤੇ ਤੁਸੀਂ ਦੇਖ ਸਕਦੇ ਹੋ ਹਨਾ। ਉਹ ਸਾਹਮਣੇ ਜੇਸੀਬੀ ਮਸ਼ੀਨ ਖੜੀ ਆ ਗਈ ਤੇ ਇੱਧਰ ਤੇ ਸਾਰੀ ਸੇਵਾ ਹੋ ਰਹੀ ਹੈ ਤੇ ਆਹ ਪੁਰਾਤਨ ਉਹੀ ਹਵੇਲੀ ਹੈ। ਇੱਧਰ ਦੇਖੋ, ਇੱਧਰੋਂ ਸੇਵਾ ਚੱਲਦੀ ਪਈ ਹੈ ਤੇ ਉੱਧਰ ਸੇਵਾ ਚੱਲਦੀ ਪਈ ਆ। ਆਹ ਉਹੀ ਪੁਰਾਤਨ ਹਵੇਲੀ ਆ, ਜੋ ਤੁਹਾਨੂੰ ਦਰਸ਼ਨ ਵੀ ਕਰਾ ਦਿੰਨੇ ਆਗੇ। ਤੇ ਇੱਧਰ ਕੰਮ ਚੱਲਦਾ ਪਿਆ। ਜਿਹੜੇ ਮੈਂ ਪਿਛਲੀ ਵੀਡੀਓ ਤੇ ਕਹਿੰਦੇ ਸੀ ਜੀ ਨਹੀਂ ਏਦਾਂ ਹੁੰਦਾ ਉਦਾਂ ਹੁੰਦਾ, ਪਰ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਸਦਕਾ, ਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਕ ਵਾਰੀ ਫੇਰ ਉਹ ਮਹਾਨ ਦਾਨੀ, ਸਿੱਖ ਕੌਮ ਦੀ ਆਨ ਬਾਨ ਸ਼ਾਨ ਔਰ ਉਹ ਮਹਾਨ ਯੋਧਾ ਕਹੂੰਗਾ ਮੈਂ ਉਹਨਾਂ ਨੂੰ ਕਿ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਕੇ ਔਰ ਆਪਣਾ ਸਾਰਾ ਕੁਝ ਸਿੱਖ ਕੌਮ ਦੇ ਲੇਖੇ ਲਾ ਕੇ ਤੇ ਮਾਤਾ ਗੁਜਰ ਕੌਰ ਔਰ ਦੋਨੇ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਖੜੀਆਂ ਮੋਹਰਾਂ ਵਿਛਾ ਕੇ ਸੋ ਉਹਨਾਂ ਨੂੰ ਜਗ੍ਹਾ ਖਰੀਦੀ ਜਿੱਥੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਆ ਜੀ ਇਸ ਵਕਤ ਸ਼ੋਭਤ ਆਗਾ। ਸੋ ਉਸ ਮਹਾਨ ਦਾਨੀ ਨੂੰ ਕੋਟ ਕੋਟ ਵਾਰ, ਲੱਖ ਲੱਖ ਵਾਰ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦੇ ਆਂਗੇ। ਸੋ ਉਹਨਾਂ ਦੀ ਆ ਜਹਾਜ਼ ਹਵੇਲੀ ਆ, ਤੁਹਾਡੀਆਂ ਸਾਰੀਆਂ ਦੀਆਂ ਦੁਆਵਾਂ ਨੂੰ ਬੂਰ ਪੈਣ ਲੱਗਿਆ ਜੀ। ਮੈਂ ਤੁਹਾਨੂੰ ਪਹਿਲਾਂ ਦਿਖਾਇਆ ਕਿ ਕਾਰ ਸੇਵਾ ਸ਼ੁਰੂ ਹੋਈ ਹੋਈ ਹੈ ਤੇ ਪਹਿਲਾਂ ਵੀ ਇੱਥੇ ਚੱਲਦੀ ਸੀ। ਆ ਦੇਖੋ ਇੱਕ ਵਾਰੀ ਫੇਰ ਤੋਂ ਹਨਾ, ਤੇ ਚਲੋ ਕੁਝ ਰੁਝੇਵੇ ਤੇ ਕਿਉਂਕਿ ਇਹ ਪ੍ਰਤਾ ਪ੍ਰਤੱਤ ਵਿਭਾਗ ਦੇ ਸੋ ਅੰਡਰ ਆਉਂਦਾਗਾ ਤੇ ਕਈ ਵਾਰ ਕੋਈ ਨਾ ਕੋਈ ਕਾਰਨ ਹੋ ਜਾਂਦਾ ਹਨਾ। ਆ ਦੇਖੋ, ਆ ਜਿਹੜਾ ਸਵੀਮਿੰਗ ਪੂਲ ਦੇ ਵਿੱਚੋਂ ਪਾਣੀ ਆਉਂਦਾ ਤੇ ਆ ਉਹੀ ਰਸਤੇ ਨੇ ਸਾਰੇ। ਲਓ ਜੀ, ਪਹਿਲਾਂ ਵੀ ਤੁਸੀਂ ਨੇ ਮੇਰੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਸੀ ਜਿਹੜੀ ਮੈਂ ਇੱਥੋਂ ਵੀਡੀਓ ਪਾਈ ਸੀ। ਸੋ ਹੁਣ ਫੇਰ ਉਮੀਦ ਕਰਦਾ ਤੁਹਾਡੇ ਤੋਂ ਕਿ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਕਮੈਂਟ ਕਰੋਗੇ। ਤੇ ਲਓ ਜੀ, ਫਾਈਨਲੀ ਮੈਂ ਪਹਿਲਾਂ ਵੀ ਕਿਹਾ ਸੀ, ਆ ਦੇਖੋ ਨਾ, ਇੱਕ ਵਾਰ ਫੇਰ ਦਿਖਾ ਦਾਂ ਤੁਹਾਨੂੰ ਸਾਰਿਆਂ ਨੂੰ। ਆਹ ਚੀਜ਼ਾਂ ਪਹਿਲਾਂ ਨਹੀਂ ਹੋਈਆਂ ਸੀ, ਉਹ ਦੇਖੋ। ਤੇ ਛੋਟੇ ਛੋਟੇ ਚੀਜ਼ਾਂ ਵੀ ਤੁਹਾਨੂੰ ਦਿਖਾਉਣਾ। ਦੇਖੋ ਇੱਧਰ ਪਾਣੀ ਦੀ ਸਪਲਾਈ ਜਾਂ ਹੋਰ ਤੇ ਸਾਰਾ ਕੁਝ ਦੁਬਾਰਾ ਹਨਾ ਹੋ ਰਿਹਾ ਜੀ ਉਸੇ ਤਰ੍ਹਾਂ। ਆਹ ਦੇਖੋ ਜੀ, ਬੜੇ ਜੋਰਾਂ ਸ਼ੋਰਾਂ ਤੇ ਲੱਗਿਆ ਹੋਇਆ। ਤੇ ਧੰਨ ਗੁਰੂ ਨਾਨਕ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬਜ਼ਾਦਿਆਂ ਦੀ ਅਪਾਰ ਕਿਰਪਾ ਦੇ ਨਾਲ, ਮਾਤਾ ਗੁਜਰ ਕੌਰ ਜੀ ਦੇ ਅਸੀਰਵਾਦ ਸਦਕਾ ਤੇ ਇੱਕ ਵਾਰੀ ਫੇਰ ਤੋਂ ਸੋ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਜਿਨ੍ਹਾਂ ਨੇ ਆਪਣਾ ਸਾਰਾ ਕੁਝ ਵਾਰ ਕੇ ਸੋ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਜੀ ਦੇ ਲਈ ਸੋ ਧਰਤੀ ਮੁੱਲ ਖਰੀਦੀ ਖੜੀਆਂ ਮੋਹਰਾਂ ਵਿਛਾ ਕੇ, ਸੋ ਉਹਨਾਂ ਦੀ ਯਾਦਗਾਰ ਹੈ ਜਿਹੜੀ ਦੀਵਾਨ ਟੋਡਰ ਮੱਲ ਜੀ, ਸਤਿਕਾਰ ਸਹਿਤ ਅਸੀਂ ਉਹਨਾਂ ਨੂੰ ਲੱਖ ਲੱਖ ਵਾਰ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਦੇ ਆਂਗੇ। ਸੋ ਉਹਨਾਂ ਦੇ ਇੱਕ ਵਾਰ ਫੇਰ ਸੋ ਉਹੀ ਜਹਾਜ਼ ਹਵੇਲੀ ਨੂੰ ਪੁਰਾਤਨ ਰੂਪ ਦਿੱਤਾ ਜਾਊਗਾ। ਸਾਹਮਣੇ ਤੁਸੀਂ ਟਰੈਕਟਰਾਂ ਦੀਆਂ ਆਵਾਜ਼ਾਂ ਸੁਣਦੇ ਹੋਵੋਗੇ। ਸੋ ਦੁਬਾਰਾ ਫੇਰ ਕਾਰ ਸੇਵਾ ਸ਼ੁਰੂ ਹੋ ਚੁੱਕੀ ਹੈ ਜੀ ਲਗਾਤਾਰ, ਤੇ ਕਿਉਂਕਿ ਕੁਝ ਕਾਰਨ ਸੀਗੇ, ਪਹਿਲਾਂ ਬੰਦ ਹੋ ਗਈ ਸੀ। ਮੈਨੂੰ ਕਮੈਂਟ ਕਈ ਕਰਦੇ ਪਏ ਸੀਗੇ ਕਿ ਤੁਹਾਡੀ ਤੁਸੀਂ ਵੀਡੀਓ ਪਾਈ ਸੀਗੀ ਹਨਾ, ਤੇ ਕਿਤੇ ਅਸੀਂ ਸੁਣਿਆ ਤਾਂ ਹੈ ਨਹੀਂ। ਆ ਦੇਖੋ ਜੀ, ਉਹ ਸਾਹਮਣੇ ਚੱਕੋ ਜੀ, ਉਸੇ ਤਰ੍ਹਾਂ ਸੇਵਾ ਚੱਲ ਰਹੀ ਹੈ ਜੀ। ਸੋ ਜੋ ਵੀ ਦੀਵਾਨ ਟੋਡਰਮੱਲ ਸਾਹਿਬ ਹੋਣਾਂ ਨੂੰ, ਸੋ ਉਹਨਾਂ ਨੂੰ ਪਿਆਰ ਕਰਦੇ ਹੋ, ਸਿੱਖੀ ਨੂੰ ਪਿਆਰ ਕਰਦੇ ਹੋ, ਗੁਰੂ ਸਾਹਿਬ ਨੂੰ ਪਿਆਰ ਕਰਦੇ ਹੋ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਮਿਹਰਬਾਨੀ, ਸਤਿ ਸ੍ਰੀ ਅਕਾਲ।